ਇਸ ਹਲਕੇ ਦਾ ਇੰਚਾਰਜ ਵੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਤੇ ਕਬੱਡੀ ਦਾ ਖਿਡਾਰੀ ਵੀ। ਗੁਲਜ਼ਾਰੀ, ਇੱਥੇ ਆਈਂ ਮਾੜਾ ਜਿਹਾ। ਗੁਲਜ਼ਾਰੀ, ਆਈਂ ਬਾਈ ਦੋ ਕਦਮ। 2011 ਦੇ ਵਿੱਚ ਏਸ਼ੀਆ ਕੱਪ ਖੇਡਿਆ ਗਿਆ ਈਰਾਨ ਦੇ ਵਿੱਚ ਔਰ ਮੂਨਕ ਵਾਲਾ ਗੁਲਜ਼ਾਰੀ ਉਸ ਕੱਪ ਦਾ ਕਪਤਾਨ ਸੀਗਾ। ਇੱਕ ਵਾਰੀ ਤਾੜੀਆਂ ਮਾਰ ਦਿਓ ਗੁਲਜ਼ਾਰੀ ਦੇ ਲਈ। Action of kabaddi, action of kabaddi Gulzar. ਔਰ ਇਧਰਲੇ ਪਾਸੇ ਏਕਮ ਹਠੂਰ ਹੈ। ਦੋਨੋਂ ਖਿਡਾਰੀ ਇਕੱਠੇ ਉਸ ਕੱਪ ਦੇ ਵਿੱਚ ਖੇਡੇ। ਮੈਨੂੰ ਯਾਦ ਹੈ, ਪਾਕਿਸਤਾਨ ਦੀ ਟੀਮ ਦੇ ਨਾਲ ਫਾਈਨਲ ਸੀਗਾ ਔਰ ਮੁਸ਼ੱਰਫ ਜਵੇਦ ਨੇ, ਜਾਨੀ ਸੁਨਿਆਰੇ ਨੇ ਭਾਰਤ ਦੇ ਕਹਿੰਦੇ ਰੇਡਰਾਂ ਦੇ ਮੂੰਹ ਬੰਦ ਕਰ ਦਿੱਤੇ ਸੀ। ਏਕਮ ਨੇ ਜੱਫੇ ਵੀ ਲਾਏ ਔਰ ਉਸ ਵਰਲਡ ਕੱਪ, ਉਸ ਕੱਪ ਦੇ ਵਿੱਚ ਇੱਕ ਰੇਡ ਵੀ ਪਾਈ ਔਰ ਭਾਰਤ ਉਸ ਰੇਡ ਦੇ ਕਹਿੰਦੇ ਸਦਕਾ ਈਰਾਨ ਦਾ ਏਸ਼ੀਆ ਕੱਪ ਜਿੱਤਿਆ ਔਰ ਗੁਲਜ਼ਾਰੀ ਦੀ ਕਪਤਾਨੀ ਦੇ ਵਿੱਚ ਜਿੱਤਿਆ। ਵੀ ਗੁਲਜ਼ਾਰੀ, ਮਾਣ ਹੋਣਾ ਚਾਹੀਦਾ ਹੈ ਵੀ ਹਠੂਰ ਵਾਲੇ ਏਕਮ ਨੇ ਉਹ ਕੱਪ ਜਿੱਤ ਕੇ ਦਿੱਤਾ। ਇੱਕ ਵਾਰੀ ਤਾੜੀਆਂ ਏਕਮ ਦੇ ਵਾਸਤੇ ਮਾਰ ਦਿਓ। ਆਹ ਦੋ ਹੀਰੇ ਖੜ੍ਹੇ ਨੇ ਕਬੱਡੀ ਦੇ, ਦੋਨੋਂ ਕਹਿੰਦੇ ਈਰਾਨ ਦੇ ਏਸ਼ੀਆ ਕੱਪ ਦੇ ਖਿਡਾਰੀ ਨੇ ਔਰ ਇੰਡੀਆ ਦੇ ਲਈ ਪਹਿਲਾ ਏਸ਼ੀਆ ਕੱਪ ਇਹਨਾਂ ਦੋਨੋਂ ਗੱਭਰੂਆਂ ਦੀ ਬਦੌਲਤ ਇੰਡੀਆ ਜਿੱਤਿਆ ਹੈ। ਸਰਦਾਰ ਤੇਜਿੰਦਰ ਸਿੰਘ ਜੀ ਮਿੱਡੂਖੇੜਾ ਸਾਹਿਬ ਆ ਕੇ ਗਏ ਨੇ। ਮਾਣ ਹੈ ਸਾਨੂੰ ਇਹਨਾਂ ਖਿਡਾਰੀਆਂ ਦੇ ਉੱਤੇ। ਉਸ ਕੱਪ ਦੀ ਬਦੌਲਤ ਗੁਲਜ਼ਾਰ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਭਰਤੀ ਹੋਇਆ ਸਾਡਾ ਏਕਮ ਹਠੂਰ, ਕਿ ਦੁਨੀਆ ਦੇ ਉੱਤੇ ਜਿਹੜੇ ਰੇਡਰ ਸਟਾਰ ਸੀ, ਜਣੇ ਖਣੇ ਕੋਲੋਂ ਜਿਹੜੇ ਖਾਂਦੇ ਨਹੀਂ ਉਹ ਮਾਰ ਸੀ। ਰਾਜ ਲਹੇੜੀ ਗੱਲ ਸੱਚ ਹੀ ਸੁਣਾ ਗਿਆ, ਏਕਮ ਹਠੂਰ ਜੱਫੇ ਸਾਰਿਆਂ ਨੂੰ ਲਾ ਗਿਆ। ਇੱਕ ਦੌਰ ਮੈਂ ਕੈਨੇਡਾ ਦੇ ਵਿੱਚ ਦੇਖਿਆ ਏਕਮ ਹਠੂਰ ਦਾ 2011 ਦਾ, ਜਦੋਂ ਵੈਨਕੂਵਰ ਕਬੱਡੀ ਕਲੱਬ ਲਈ ਖੇਡਿਆ, ਇਹਨੇ ਦੁਨੀਆ ਦੇ ਕਹਿੰਦੇ ਸਾਰੇ ਰੇਡਰ ਮੋਧੇ ਕਰ ਦਿੱਤੇ ਸੀ। ਔਰ ਉਸ ਤੋਂ ਬਾਅਦ ਇੱਕ ਸਮਾਂ ਧਰਮਾ ਜੀ ਐਸਾ ਵੀ ਆਇਆ ਤਿੰਨੋਂ ਭਰਾਵਾਂ ਤੇ ਵੀ ਬਹੁਤ ਗੁਰਬਤ ਦੇ ਵਿੱਚ ਚਲੇ ਗਏ ਔਰ ਫਿਰ ਪਰਮਾਤਮਾ ਨੇ ਬਾਂਹ ਫੜੀ ਹੈ। ਨਾਨਕ ਕਹਿੰਦੇ ਹੁਣ ਸਿੱਖਿਆ ਵਿਭਾਗ ਦੇ ਵਿੱਚ ਡੀਪੀ ਲੱਗਾ ਹੋਇਆ ਹੈ ਤੇ ਏਕਮ ਪੰਜਾਬ ਪੁਲਿਸ ਦੇ ਵਿੱਚ ਹੈ, ਸੈਂਟਰ ਸਪੋਰਟਸ ਜਲੰਧਰ ਦੇ ਵਿੱਚ ਹੈ। ਮਲਕੀਤ ਸਿੰਘ ਦੇ ਪਰਿਵਾਰ ਦੇ ਉੱਤੇ ਬਹੁਤ ਵੱਡੀ ਰਹਿਮਤ ਹੈ। ਤਿੰਨ ਪੁੱਤ ਕਹਿੰਦੇ ਸਰਦਾਰ ਅਵਤਾਰ ਸਿੰਘ ਗਾਜੀਆਣੇ ਵਾਲੇ ਦੇ ਕਬੱਡੀ ਖੇਡੇ ਹੈ, ਰਾਜਾ, ਕਾਲਾ ਤੇ ਜੀਤ, ਤੇ ਤਿੰਨ ਪੁੱਤ ਮਲਕੀਤ ਸਿੰਘ ਹਠੂਰ ਵਾਲੇ ਦੇ ਕਬੱਡੀ ਖੇਡੇ ਹੈ, ਨਾਨਕ, ਨਿਰਭੈ ਤੇ ਏਕਮ, ਤੇ ਤਿੰਨਾਂ ਦੇ ਨਾਂ ਗੁਰਬਾਣੀ ਦੇ ਵਾਕ ਵਿੱਚੋਂ ਲਏ ਗਏ ਹੈ। ਅੱਜ ਸਾਡੇ ਕੋਲੇ ਏਕਮ ਵੀ ਆਇਆ ਹੋਇਆ ਹੈ, ਅੱਜ ਸਾਡੇ ਕੋਲੇ ਗੁਲਜ਼ਾਰੀ ਵੀ ਆਇਆ ਹੋਇਆ ਹੈ। ਇਹ ਦੋਨੋਂ ਵੱਡੇ ਖਿਡਾਰੀ ਨੇ, ਸਾਡੀ ਖੇਡ ਕਬੱਡੀ ਦਾ ਮਾਣ ਨੇ। ਮੈਂ ਹਰਪਾਲ ਸਿੰਘ ਜੀ ਖਡਿਆਲ ਵੱਲੋਂ ਉਚੇਚੇ ਤੌਰ ਤੇ ਧੰਨਵਾਦ ਕਰਦਾ, ਜੀ ਆਇਆਂ ਆਖਦਾ। ਜਸ਼ਨ।